Nahar punjabi vlog 'ਚ ਤੁਹਾਡਾ ਸਵਾਗਤ ਹੈ ਜੀ। ਆਓ ਅੱਜ ਤੁਹਾਨੂੰ ਹੋਮੋਪੈਥੀ ਦੀ ਹਾਈਟ ਕੇਅਰ ਦਵਾਈ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਦਵਾਈ ਜਿਹੜੇ ਬੱਚਿਆਂ ਦੇ ਕੱਦ ਨੂੰ ਵਧਾਉਣ ਵਾਸਤੇ ਬੜੀ ਸਹਾਇਕ ਹੋ ਰਹੀ ਆ। ਇਹ ਦਵਾਈ ਹੋਮੋਪੈਥੀ ਨੇ ਮਾਰਕੀਟ ਵਿੱਚ ਉਤਾਰ ਦਿੱਤੀ ਆ। ਜਿਨ੍ਹਾਂ ਬੱਚਿਆਂ ਦਾ ਕੱਦ ਵੱਧਦਾ ਨਹੀਂ ਆ, ਰੁਕ ਗਿਆ, ਇਸ ਦਵਾਈ ਦੇ ਨਾਲ ਕੱਦ ਜਿਹੜਾ ਉਹ ਵਧਾਇਆ ਜਾ ਸਕਦਾ। ਇਹਦਾ ਕੋਈ ਸਾਈਡ ਇਫੈਕਟ ਨਹੀਂ ਆ। ਜਿਹੜੇ ਬੱਚੇ ਤੇਰਾਂ ਸਾਲ ਤੋਂ ਹੇਠ ਹਨ, ਉਹਨਾਂ ਨੂੰ ਦਿਹਾੜੀ 'ਚ ਇੱਕ ਗੋਲੀ ਅਤੇ ਜਿਹੜੇ ਬੱਚੇ ਤੇਰਾਂ ਸਾਲ ਤੋਂ ਉੱਪਰ ਹਨ, ਉਹਨਾਂ ਨੂੰ ਸਵੇਰੇ ਔਰ ਇੱਕ ਸ਼ਾਮ ਇੱਕ ਇੱਕ ਗੋਲੀ ਦੇਣੀ ਆ। ਇਹਦਾ ਰਿਜ਼ਲਟ ਬਹੁਤ ਵਧੀਆ ਵਾ। ਤੋ ਮੇਰੀ ਮਾਪਿਆਂ ਅੱਗੇ ਬੇਨਤੀ ਆ ਕਿ ਇਸ ਦਵਾਈ ਨੂੰ ਆਪਣੇ ਬੱਚਿਆਂ ਨੂੰ ਦੇਵੋ, ਤਾਂ ਜੋ ਉਹਨਾਂ ਦੇ ਜਿਹੜੇ ਕੱਦ, ਹਾਈਟ ਜਿਹੜੀ ਵੱਧ ਸਕੇ। ਇਹਦਾ ਕੋਈ ਸਾਈਡ ਇਫੈਕਟ ਨਹੀਂ ਆ। ਜੇ ਇਸ ਨੂੰ ਪ੍ਰਾਪਤ ਕਰਨਾ ਹੈ ਤਾਂ ਨਹਰ ਹੈਲਥ ਕਲੀਨਿਕ ਜਾਗਲ ਬੇਟ ਨਾਲ ਸੰਪਰਕ ਕਰੋ। ਧੰਨਵਾਦ।